ਭਾਈ ਸ਼ਬੇਗ ਸਿੰਘ ਜੰਬਰ ਦੇ ਰਹਿਣ ਵਾਲਾ, ਜਿਹੜਾ ਲਾਹੌਰ ਦਰਬਾਰ ਦੀ ਨੌਕਰੀ ਕਰਿਆ ਕਰਦਾ ਸੀ, ਤੇ ਤੁਰਕਾਂ ਨੂੰ ਜਦੋਂ ਕੋਈ ਖਾਲਸੇ ਦਾ ਕੰਮ ਹੁੰਦਾ ਸੀ ਨਾ, ਫਿਰ ਉਹ ਵਿਚੋਲਗਰੀ ਦਾ ਕੰਮ ਕਰਿਆ ਕਰਦਾ ਸੀ। ਭਾਈ ਸਾਹਿਬ ਭਾਈ ਤਾਰੂ ਸਿੰਘ ਨੂੰ ਜਦੋਂ ਚਰਖੜੀ ਤੋਂ ਲਾਹਿਆ ਨਾ, ਤੇ ਉਸੇ ਤਰ੍ਹਾਂ ਅਕਾਲ ਅਕਾਲ ਦੇ ਜੈਕਾਰੇ ਛੱਡ ਰਿਹਾ, ਜੋ ਨਿਹੰਗਾ ਸਿੰਘਾਂ ਦੀ ਰਵਾਇਤ ਹੈ। ਖੂਨ ਵਿੱਚ ਲੱਥ-ਪੱਥ ਹੋਇਆ, ਪਰ ਜੈਕਾਰੇ ਤੇ ਜੈਕਾਰਾ ਲਾਈ ਜਾ ਰਿਹਾ ਭਾਈ ਤਾਰੂ ਸਿੰਘ। ਉਸ ਵੇਲੇ ਖਾਨ ਬਹਾਦਰ ਜ਼ਕਰੀਆ ਖਾਨ ਸੜ ਬਲ ਕੇ ਕੋਲੇ ਹੋ ਗਿਆ, ਓਏ ਇੰਨੇ ਇਹਨੂੰ ਕਸ਼ਟ ਤਸੀਹੇ ਦਿੱਤੇ ਆ, ਇਹ ਅਜੇ ਵੀ ਅਕਾਲ ਅਕਾਲ ਦੇ ਜੈਕਾਰੇ ਲਾਉਂਦਾ। ਤਬ ਨਵਾਬ ਬਹੁ ਗੁੱਸਾ ਖਾਇਆ, ਮੁਖ ਤੇ ਖੋਟਾ ਬਚਨ ਸੁਣਾਇਆ, ਜੂਤਨ ਸਾਥ ਕਰੋ ਬਾਲ ਦੂਰ, ਨਾਈਨ ਕਹੋ ਸਿਰ ਮੁੰਨੋ ਜ਼ਰੂਰ। ਆਂਦਾ ਜਿਹੜੇ ਤੂੰ ਕੇਸਾਂ ਦਾ ਮਾਣ ਕਰਦਾ ਨਾ, ਤੇਰੇ ਮੈਂ ਕੇਸ ਜੁੱਤੀਆਂ ਮਾਰ ਕੇ ਹਟਾ ਦੇਣੇ।
ਵਾਹਿਗੁਰੂ।
ਭਾਈ ਤਾਰੂ ਸਿੰਘ ਨੇ ਆਖਿਆ, ਓ ਖਾਨਾ, ਤੂੰ ਮੈਨੂੰ ਜੁੱਤੀਆਂ ਕੀ ਮਾਰੇਗਾ? ਜੇ ਮੇਰੇ ਕਲਗੀਧਰ ਪਾਤਸ਼ਾਹ ਦੀ ਮਿਹਰ ਹੋਈ ਤੇ ਮੈਂ ਤੈਨੂੰ ਆਪਣੀ ਜੁੱਤੀ ਦੇ ਅੱਗੇ ਲਾ ਕੇ ਖੜਨਾ। ਗੁਰੂ ਕੇ ਸਿੱਖ ਦਾ ਬਚਨ ਹੋ ਗਿਆ। ਭਾਈ ਤਾਰੂ ਸਿੰਘ ਦੀ ਖੋਪੜੀ ਲਾਹ ਕੇ ਉਹਨੂੰ ਇੱਕ ਖਾਈ ਵਿੱਚ ਸੁੱਟ ਦਿੱਤਾ ਗਿਆ। ਇਧਰ ਜ਼ਕਰੀਏ ਖਾਨ ਨੂੰ ਪਿਸ਼ਾਬ ਦਾ ਬੰਨ੍ਹ ਪੈ ਗਿਆ, ਤੜਫਣ ਲੱਗਾ। ਜਿਉਂ ਜਿਉਂ ਉਹਨੂੰ ਹਕੀਮ ਵੈਦ ਦਵਾਈ ਦਿੰਦੇ ਆ, ਤਿਉਂ ਤਿਉਂ ਉਹਦਾ ਦੁੱਖ ਵਧੀ ਜਾ ਰਿਹਾ। ਬੜੇ ਉਹਨੇ ਆਪਣੇ ਪੀਰ ਪੈਗੰਬਰਾਂ ਨੂੰ ਯਾਦ ਕੀਤਾ। ਜਿਉਂ ਜਿਉਂ ਪੈਗੰਬਰ ਉਹਦੀ ਮਦਦ ਵਾਸਤੇ ਆਉਂਦੇ ਆ, ਉਸੇ ਵੇਲੇ ਸ਼ਹੀਦ ਸਿੰਘ ਆ ਕੇ ਉਹਨਾਂ ਨੂੰ ਭਜਾ ਦਿੰਦੇ ਆ। ਗੁਰੂ ਕੇ ਸਿੱਖੋ, ਜ਼ਕਰੀਆ ਤੰਗ ਹੋ ਗਿਆ। ਆਖਰ ਉਹਨੇ ਸ਼ਬੇਗ ਸਿੰਘ ਨੂੰ ਬੇਨਤੀ ਕੀਤੀ ਵੀ ਮੈਂ ਬੜਾ ਦੁਖੀ ਹੋ ਗਿਆ, ਮੇਰਾ ਕੋਈ ਇਲਾਜ ਕਰਾਓ। ਉਹਨੇ ਆਖਿਆ, ਤੂੰ ਸੰਤ ਨੂੰ ਸਤਾਇਆ ਤੇ ਉਹ ਰੱਬ ਰੂਪ ਭਾਈ ਤਾਰੂ ਸਿੰਘ ਜਿਹਨੂੰ ਤੂੰ ਇੰਨੇ ਤਸੀਹੇ ਦਿੱਤੇ ਆ। ਉਹਨੇ ਆਖਿਆ, ਸ਼ਾਇਦ ਮੈਨੂੰ ਉਹਦਾ ਹੀ ਸਰਾਪ ਲੱਗ ਗਿਆ। ਸ਼ਬੇਗ ਸਿੰਘ ਤਬ ਸੀਸ ਹਲਾਇਓ, ਸੰਤ ਸਰਾਪ ਨਾ ਜਾਏ ਹਟਾਇਓ। ਉਹ ਸੰਤਾਂ ਤਰੀਨ ਸਰਾਪ ਲੱਗਾ। ਉਹਨੇ ਆਖਿਆ, ਫਿਰ ਬੇਨਤੀ ਕਰੋ ਜਾ ਕੇ ਭਾਈ ਤਾਰੂ ਸਿੰਘ ਨੂੰ। ਭਾਈ ਤਾਰੂ ਸਿੰਘ ਦੇ ਕੋਲ ਜਦੋਂ ਸਰਦਾਰ ਸ਼ਬੇਗ ਸਿੰਘ ਆਇਆ ਕਿ ਖਾਨ ਬਹਾਦਰ ਜ਼ਕਰੀਆ ਖਾਨ ਤੁਹਾਡੇ ਕੋਲ ਮਾਫੀ ਚਾਹੁੰਦਾ, ਭਾਈ ਤਾਰੂ ਸਿੰਘ ਨੇ ਆਖਿਆ, ਤੂੰ ਇੱਕ ਦੁਸ਼ਟ ਦੀ ਫਰਿਆਦ ਲੈ ਕੇ ਆਇਆ, ਜੇ ਤੂੰ ਕਿਤੇ ਸਿੱਖ ਦੀ ਫਰਿਆਦ ਲੈ ਕੇ ਆਉਣਾ ਨਾ, ਜੋ ਸਿੱਖ ਹਮ ਪੈ ਸਿੱਖ ਕੰਮ ਆਵੇ, ਮੇਰੇ ਤਨ ਕੀ ਪਨੀ ਬਣਾਵੇ। ਆਂਦਾ ਜੇ ਤੂੰ ਸਿੱਖ ਦੀ ਫਰਿਆਦ ਲੈ ਕੇ ਆਉਣਾ ਨਾ, ਮੇਰੇ ਤਨ ਦਾ ਭਾਵੇਂ ਜੋੜਾ ਬਣਾ ਕੇ ਉਹਨੂੰ ਪਾ ਦੇਣੋ, ਪਰ ਤੂੰ ਦੁਸ਼ਟ ਦੀ ਫਰਿਆਦ ਲੈ ਕੇ ਆਇਆ, ਮੇਰੀ ਜ਼ਬਾਨ ਵਿੱਚੋਂ, ਮੇਰੇ ਕਮਾਨ ਵਿੱਚੋਂ ਇਹ ਤੀਰ ਚੱਲ ਚੁੱਕਾ, ਜੇ ਇਹਨੂੰ ਰੋਕ ਸਕਦਾ ਤੇ ਖਾਲਸਾ ਪੰਥ ਰੋਕ ਸਕਦਾ।
ਵਾਹ ਵਾਹ।
ਜੋ ਭਾਈ ਤਾਰੂ ਸਿੰਘ ਨੇ ਕਿਹਾ ਸੀ, ਸ਼ਬੇਗ ਸਿੰਘ ਨੇ ਆ ਕੇ ਉਹ ਜ਼ਕਰੀਏ ਖਾਨ ਨੂੰ ਦੱਸ ਦਿੱਤਾ ਕਿ ਤੈਨੂੰ ਖਾਲਸਾ ਪੰਥ ਹੀ ਮਾਫ ਕਰ ਸਕਦਾ ਹੈ। ਉਹਨੇ ਆਖਿਆ, ਜਿਸ ਤਰ੍ਹਾਂ ਵੀ ਹੁੰਦਾ, ਹੁਣ ਖਾਲਸੇ ਪੰਥ ਦੇ ਕੋਲ ਜਾ ਕੇ ਮੇਰੀ ਬੇਨਤੀ ਕਰੋ। ਭਾਈ ਸ਼ਬੇਗ ਸਿੰਘ ਖਾਲਸੇ ਦੇ ਕੋਲ ਪਹੁੰਚਾ, ਆ ਕੇ ਫਤਿਹ ਬੁਲਾਈ ਆ।
ਸਾਰੀ ਕਹਾਣੀ ਭਾਈ ਤਾਰੂ ਸਿੰਘ ਦੀ ਸੁਣਾਈ ਆ। ਜਿਉਂ-ਜਿਉਂ ਸਿੰਘ ਕਹਾਣੀ ਸੁਣ ਰਹੇ ਆ, ਤਿਉਂ-ਤਿਉਂ ਗੁਰੂ ਕੇ ਸਿੱਖੋ ਸਿੰਘਾਂ ਨੂੰ ਜੋਸ਼ ਚੜ੍ਹਦਾ ਜਾ ਰਿਹਾ। ਜਿਸ ਤਰ੍ਹਾਂ ਬਰੂਦ ਦੇ ਵਿੱਚੋਂ ਪਟਾਕੇ ਪੈਂਦੇ ਆ ਨਾ, ਇਸ ਤਰ੍ਹਾਂ ਖਾਲਸੇ ਗਰਮ ਹੁੰਦੇ ਜਾ ਰਹੇ ਆ ਵੀ ਇਸੇ ਵੇਲੇ ਹੀ ਲਾਹੌਰ ਤੇ ਹਮਲਾ ਬੋਲ ਦਿੱਤਾ ਜਾਏ। ਪਰ ਉਸ ਵੇਲੇ ਭਾਈ ਸ਼ਬੇਗ ਸਿੰਘ ਨੇ ਬੇਨਤੀ ਕੀਤੀ ਵੀ ਜ਼ਕਰੀਆ ਖਾਨ ਹੁਣ ਮਰਨ ਦੇ ਕਿਨਾਰੇ ਤੇ ਆ ਤੇ ਖਾਲਸੇ ਦੇ ਕੋਲੋਂ ਮਾਫੀ ਚਾਹੁੰਦਾ ਵੀ ਮੈਨੂੰ ਮਾਫ ਕੀਤਾ ਜਾਵੇ। ਸਿੰਘਾਂ ਨੇ ਆਖਿਆ ਵੀ ਜਿਸ ਵੇਲੇ ਭਾਈ ਤਾਰੂ ਸਿੰਘ ਦੀ ਖੋਪੜੀ ਲਾਹੀ ਸੀ, ਉਦੋਂ ਉਹਦੇ ਮੁਖਾਰਬਿੰਦ ਦੇ ਬਚਨ ਕੀ ਸੀ? ਉਹਨੇ ਆਖਿਆ, ਉਹਦੇ ਮੁਖਾਰਬਿੰਦ ਦੇ ਬਚਨ ਸੀ ਕਿ ਮੈਂ ਤੈਨੂੰ ਆਪਣੀ ਜੁੱਤੀ ਅੱਗੇ ਲਾ ਕੇ ਖੜਨਾ। ਉਹਨੇ ਆਖਿਆ, ਫੈਸਲਾ ਤੇ ਫਿਰ ਭਾਈ ਤਾਰੂ ਸਿੰਘ ਨੇ ਕਰ ਦਿੱਤਾ। ਸਿੰਘਾਂ ਨੇ ਅਰਦਾਸ ਕੀਤੀ, ਵਿੱਚ ਇਹ ਕਹਿ ਦਿੱਤਾ ਵੀ ਜ਼ਕਰੀਏ ਦੇ ਪਿਸ਼ਾਬ ਦਾ ਬੰਨ੍ਹ ਤੇ ਟੁੱਟੇ, ਪਰ ਭਾਈ ਤਾਰੂ ਸਿੰਘ ਦੇ ਜੋੜੇ ਦੇ ਨਾਲ ਟੁੱਟੇ। ਉਹਨੇ ਆਖਿਆ, ਭਾਈ ਤਾਰੂ ਸਿੰਘ ਦਾ ਜੋੜਾ ਲੈ ਜਾਓ, ਉਹਦੇ ਸਿਰ 'ਚ ਮਾਰੋ, ਉਹਦੇ ਪਿਸ਼ਾਬ ਦਾ ਬੰਨ੍ਹ ਆਪਣੇ ਆਪ ਖੁੱਲ੍ਹ ਜਾਏਗਾ। ਉਹਨੇ ਆਖਿਆ, ਜਦੋਂ ਸਰਕਾਰਾਂ ਦੇ ਕਾਬੂ ਆ ਜਾਈਏ, ਫਿਰ ਜੋੜੇ ਕਿੱਥੇ ਲੱਭਦੇ ਆ? ਉਹਨੇ ਆਖਿਆ, ਨਵਾਂ ਬਣਾ ਲਓ। ਫਿਰ ਜਿਹੜੇ ਉਹਨੇ ਜ਼ਕਰੀਏ ਨੇ ਪਾਪ ਕੀਤੇ ਸੀ ਨਾ, ਭਾਈ ਸ਼ਬੇਗ ਸਿੰਘ ਦੇ ਸਾਹਮਣੇ ਉਹ ਸਾਰੇ ਆਏ। ਉਹਨੇ ਆਖਿਆ, ਹੁਣ ਜੋੜਾ ਤੇ ਬਣਾਉਣਾ, ਹੁਣ ਜਰਾ ਭਾਰੇ ਤੱਲੇ ਵਾਲਾ ਬਣਾ ਲਈਏ। ਭਾਈ ਸ਼ਬੇਗ ਸਿੰਘ ਨੇ ਭਾਰੇ ਥੱਲੇ ਵਾਲਾ ਜੋੜਾ ਬਣਾਇਆ, ਹੋ ਕੇ ਘੋੜੇ ਤੇ ਸਵਾਰ ਭਾਈ ਤਾਰੂ ਸਿੰਘ ਕੋਲ ਪਹੁੰਚਿਆ। ਭਾਈ ਤਾਰੂ ਸਿੰਘ ਨੇ ਆਖਿਆ, ਭਾਈ ਸ਼ਬੇਗ ਸਿੰਘ ਜੀ, ਖਾਲਸੇ ਪੰਥ ਨੇ ਮਾਫ ਕਰਤਾ ਜ਼ਕਰੀਏ ਨੂੰ? ਉਹਨੇ ਆਖਿਆ, ਜੀ ਆਪਣੇ ਚਰਨ ਅੱਗੇ ਕਰੋ। ਜੋੜਾ ਚਰਨਾਂ ਨਾਲ ਭਾਈ ਤਾਰੂ ਸਿੰਘ ਦੇ ਛੁਆਇਆ, ਫਿਰ ਘੋੜੇ ਤੇ ਹੋ ਕੇ ਸਵਾਰ ਉਹ ਪਰਨੇ ਵਿੱਚ ਜੋੜਾ ਲਪੇਟ ਲਿਆ, ਪਹੁੰਚਿਆ ਜ਼ਕਰੀਏ ਖਾਂ ਦੇ ਦਰਬਾਰ ਵਿੱਚ। ਜ਼ਕਰੀਆ ਬੜਾ ਲੇਟੀਆਂ ਲੈ ਰਿਹਾ ਸੀ, ਬੜਾ ਤੰਗ ਸੀ ਉਹ ਦਰਦ ਦੇ ਨਾਲ। ਉਸੇ ਵੇਲੇ ਬੇਨਤੀ ਕੀਤੀ, ਭਾਈ ਸ਼ਬੇਗ ਸਿੰਘਾ, ਉਹ ਖਾਲਸੇ ਨੇ ਕੋਈ ਦਾਰੂ ਦਿੱਤਾ, ਕੋਈ ਦਵਾਈ ਦਿੱਤੀ ਆ? ਉਹਨੇ ਆਖਿਆ, ਦਵਾਈ ਤੇ ਦਿੱਤੀ, ਪਰ ਬੜੀ ਕਰੜੀ ਆ। ਉਹਨੇ ਆਖਿਆ, ਕਰੜੀ ਕਿੰਨੀ ਕੁ? ਜਿਹੜਾ ਦਰਦ ਨਾਲ ਮਰਨ ਡਿਆ, ਇਹ ਤੋਂ ਜ਼ਿਆਦਾ ਨਹੀਂ ਕਰੜੀ? ਛੇਤੀ ਕਰ। ਉਹਨੇ ਆਖਿਆ, ਕੱਟਕ ਚੂਰਨ ਆ ਤੇ ਥੋੜ੍ਹਾ ਜਿਹਾ ਸਖਤ ਆ। ਉਹਨੇ ਆਖਿਆ, ਓ ਛੇਤੀ ਕਰ, ਗੱਲਾਂ ਵਿੱਚ ਟਾਈਮ ਨਾ ਟਪਾ, ਮੇਰੀ ਜਾਨ ਨਿਕਲਦੀ ਜਾ ਰਹੀ। ਉਹਨੇ ਆਖਿਆ, ਏਦਾਂ ਨਹੀਂ, ਇਹਨੂੰ ਮੈਂ ਖਵਾਊਂਗਾ ਤੇ ਤੂੰ ਖਾਣਾ। ਆਹ ਜਿਹੜੇ ਜਿਹੜੇ ਚੱਟ ਲਏ ਆ ਨਾ, ਇਹਨਾਂ ਨੂੰ ਜਰਾ ਬਾਹਰ ਆਪਣੇ ਦਰਬਾਰ ਵਿੱਚੋਂ ਕੱਢ ਲਾ। ਸਾਰੇ ਦਰਬਾਰੀ ਬਾਹਰ ਕੱਢ ਦਿੱਤੇ ਦਰਬਾਰ ਵਿੱਚੋਂ। ਭਾਈ ਸ਼ਬੇਗ ਸਿੰਘ ਨੇ ਉਹ ਫਿਰ ਛਿੱਤਰ ਕੱਢਿਆ 1 ਫੁੱਟ ਦਾ ਲੰਮਾ। ਜਦੋਂ ਵਿਖਾਇਆ, ਉਹਨੇ ਆਖਿਆ, ਇਹ ਕੀ ਆ? ਉਹਨੇ ਆਖਿਆ, ਬਸ ਤੇਰਾ ਇਲਾਜ ਇਹੋ ਹੀ ਆ। ਉਹਨੇ ਆਖਿਆ।
ਵੇਖ ਲੈ, ਮੈਂ ਲਾਹੌਰ ਦਾ ਗਵਰਨਰ ਹਾਂ। ਉਹਨੇ ਆਖਿਆ, ਇਸੇ ਕਰਕੇ ਸਾਰਿਆਂ ਨੂੰ ਬਾਹਰ ਕੱਢ ਦਿੱਤਾ। ਉਹਨੇ ਆਖਿਆ, ਇਲਾਜ ਤੇਰਾ ਇਹੋ ਹੀ ਆ। ਉਹਨੇ ਆਖਿਆ, ਕਰੋ ਫਿਰ ਜਿਸ ਤਰ੍ਹਾਂ ਹੁੰਦਾ। ਗੁਰੂ ਕੇ ਸਿੱਖੋ, ਜਦੋਂ ਭਾਈ ਸ਼ਬੇਗ ਸਿੰਘ ਨੇ ਥੋੜਾ ਜਿਹਾ ਸਿਰ 'ਚ ਜੋੜਾ ਛੁਹਾਇਆ ਨਾ, ਉਹਨੂੰ ਪਿਸ਼ਾਬ ਦਾ ਥੋੜਾ ਜਿਹਾ ਬੰਨ ਉਹਦਾ ਖੁੱਲਣ ਲੱਗਾ, ਉਹਨੂੰ ਆਰਾਮ ਆਉਣ ਲੱਗਾ। ਉਹਨੇ ਆਖਿਆ, ਲੱਗਦਾ ਸ਼ਬੇਗ ਸਿੰਘ ਇਹ ਗੱਲ ਬਣ ਜੂ, ਥੋੜਾ ਤੇਜ਼ ਮਾਰ। ਉਹਨੇ ਥੋੜਾ ਜਿਹਾ ਹੋਰ ਤੇਜ਼ ਮਾਰਿਆ। ਉਹਨੇ ਆਖਿਆ, ਹੁਣ ਕਿਹੜਾ ਵੇਂਹਦਾ ਕੋਈ, ਹੁਣ ਬੰਨ ਖੋਲ੍ਹ ਦੇ। ਫਿਰ ਭਾਈ ਸ਼ਬੇਗ ਸਿੰਘ ਤੇ ਇਹੋ ਚਾਹੁੰਦਾ ਸੀ ਵੀ ਮੈਨੂੰ ਕਦੇ ਮਾੜਾ ਜਿਹਾ ਆਖੇ ਤੇ ਮੈਂ ਇਹਨੂੰ ਫਿਰ ਦੱਸਾਂ ਵੀ ਖਾਲਸੇ ਤੇ ਜ਼ੁਲਮ ਕਿਸ ਤਰ੍ਹਾਂ ਕਰੀਦੇ। ਭਾਈ ਸ਼ਬੇਗ ਸਿੰਘ ਹੋ ਕੇ ਪੱਬਾਂ ਭਾਰ ਇੰਨਾ ਛਿੱਤਰ, ਇੰਨਾ ਛਿੱਤਰ ਉਸ ਜ਼ਕਰੀਏ ਨੂੰ ਮਾਰਿਆ। ਕਈ ਸਾਡੇ ਪ੍ਰਚਾਰਕ ਇੱਥੇ ਜ਼ਕਰੀਏ ਨੂੰ ਮਾਰ ਦਿੰਦੇ ਆ, ਪਰ ਨਹੀਂ। ਗੁਰੂ ਕੇ ਸਿੱਖੋ, ਭਾਈ ਤਾਰੂ ਸਿੰਘ ਦੇ ਜੋੜੇ ਦੇ ਨਾਲ ਉਹਦਾ ਪਿਸ਼ਾਬ ਦਾ ਬੰਨ ਟੁੱਟਾ, ਉਹਨੂੰ ਆਰਾਮ ਆਇਆ। ਉਹਨੇ ਖਾਲਸੇ ਦਾ ਧੰਨਵਾਦ ਕੀਤਾ ਤੇ ਵੱਡਾ ਉਹਨੇ ਗੁਰੂ ਕੇ ਸਿੱਖੋ ਸ਼ਹਿਰ ਦੇ ਵਿੱਚ ਦੀਪਮਾਲਾ ਕੀਤੀ। ਉਸ ਵੇਲੇ ਭਾਈ ਤਾਰੂ ਸਿੰਘ ਦਾ ਉਹਨੇ ਸ਼ੁਕਰਾਨਾ ਕੀਤਾ। ਉਹਨੇ ਆਖਿਆ, ਸ਼ਬੇਗ ਸਿੰਘ, ਇੱਕ ਸੂਬੇਦਾਰੀ ਛੱਡ ਕੇ ਜੋ ਆਖੇਂ ਮੈਂ ਤੈਨੂੰ ਉਹ ਦੇਣ ਨੂੰ ਤਿਆਰ ਹਾਂ।
ਵਾਹਿਗੁਰੂ।
ਉਹਨੇ ਆਖਿਆ, ਫਿਰ ਹੁਣ ਪੰਥ ਦੇ ਕਾਜ ਸਵਾਰਨੇ ਚਾਹੀਦੇ ਆ। ਉਹਨੇ ਆਖਿਆ, ਮੈਨੂੰ ਲਾਹੌਰ ਦਾ ਕੋਤਵਾਲ ਬਣਾਇਆ ਜਾਏ। ਉਹਨੂੰ ਲਾਹੌਰ ਦਾ ਕੋਤਵਾਲ ਬਣਾਇਆ ਗਿਆ ਤੇ ਕੋਤਵਾਲ ਦੇ ਵੱਸ ਵਿੱਚ ਬਹੁਤ ਕੁਝ ਹੁੰਦਾ, ਕਿਹਦੀ ਤਨਖਾਹ ਵਧਾਉਣੀ, ਕਿਹਨੂੰ ਢਾਉਣਾ, ਕਿਹਨੂੰ ਨੌਕਰੀ ਤੇ ਲਾਉਣਾ। ਫਿਰ ਭਾਈ ਸ਼ਬੇਗ ਸਿੰਘ ਜੱਬਰ ਨੇ ਕੋਤਵਾਲੀ ਲਾਹੌਰ ਦੀ ਸੰਭਾਲੀ। ਉਸ ਵੇਲੇ ਉਹ ਚਰਖੜੀਆਂ ਪਟਾਈਆਂ ਤੇ ਜਿਹੜੇ ਗੁਰੂ ਮਹਾਰਾਜ ਦੇ ਸਥਾਨ ਸਨ, ਉਹ ਉਹਨੇ ਕਾਇਮ ਕੀਤੇ। ਉਸ ਤੋਂ ਬਾਅਦ ਉਹਦੇ ਜ਼ਕਰੀਏ ਤੋਂ ਬਾਅਦ ਉਹਦਾ ਪੁੱਤਰ ਯਹੀਆ ਖਾਨ ਇਹ ਸੂਬੇਦਾਰ ਲਾਹੌਰ ਦਾ ਬਣਿਆ। ਉਹਨੇ ਫਿਰ ਚਾਰ ਚੁਫੇਰੇ ਪੰਜਾਬ ਵੱਲੇ ਵੇਖਿਆ। ਜਿਹੜੇ ਸ਼ਬੇਗ ਸਿੰਘ ਨੇ ਉਹ ਕੰਮ ਕੀਤੇ ਸੀ, ਉਹ ਵਿਰੋਧੀਆਂ ਨੂੰ ਚੰਗੇ ਨਹੀਂ ਸੀ ਲੱਗਦੇ। ਇੱਧਰ ਕੋਈ ਲਾਹੌਰ ਦਾ ਕੋਤਵਾਲ ਸਰਦਾਰ ਹੋਵੇ, ਸਰਕਾਰ ਨੂੰ ਇਹ ਕਿਵੇਂ ਭਾਉਂਦਾ ਸੀ? ਉਸ ਵੇਲੇ ਸ਼ਾਹੀ ਕਾਜੀ ਦੀ ਹਿੱਕ ਉੱਤੇ ਸੱਪ ਲੇਟਿਆ। ਉਹਦਾ ਪੁੱਤਰ ਸ਼ਾਹਬਾਜ਼ ਸਿੰਘ ਸ਼ਬੇਗ ਸਿੰਘ ਦਾ, ਜਿਹੜਾ ਕਾਜੀ ਕੋਲ ਪੜ੍ਹਿਆ ਕਰਦਾ ਸੀ। ਫਾਰਸੀ, ਅਰਬੀ, ਉਸ ਵੇਲੇ ਦੀ ਜੋ ਤਾਲੀਮ ਸੀ ਉਹਨੇ ਸਾਰੀ ਹਾਸਲ ਕੀਤੀ। ਬੜਾ ਆਲਮ ਫਾਜ਼ਲ ਬਣ ਗਿਆ। ਇੱਕ ਦਿਨ ਕਾਜੀ ਨੇ ਆਖਿਆ ਵੀ ਇੱਕ ਕੁਰਾਨ ਦੀ ਆਇਤ ਦੇ ਅਰਥ ਕੀਤੇ ਜਾਣ।
ਸਾਰੀ ਜਮਾਤ ਤੋਂ ਸਭ ਤੋਂ ਵੱਡਾ ਤੇ ਸਭ ਤੋਂ ਚੰਗਾ ਟਰਾਂਸਲੇਸ਼ਨ ਜੋ ਕੀਤਾ, ਉਹ ਭਾਈ ਸ਼ਹਬਾਜ਼ ਸਿੰਘ ਨੇ ਕੀਤਾ। ਉਹਨੇ ਆਖਿਆ, ਓਏ ਇੰਨਾ ਵਿਦਵਾਨ ਤੇ ਕਾਫਰ, ਇਹਨੂੰ ਮੋਮਨ ਕਿਉਂ ਨਾ ਬਣਾਇਆ ਜਾਵੇ? ਉਹਨੇ ਫਿਰ ਜਈਆ ਖਾਨ ਦੇ ਦਰਬਾਰ ਵਿੱਚ ਆ ਜਾ ਕੇ ਚੁਗਲੀ ਕੀਤੀ। ਉਹਨੇ ਆਖਿਆ, ਖਾਨ ਬਹਾਦਰ ਸਾਹਿਬ, ਤੁਹਾਡੇ ਰਾਜ ਦੇ ਵਿੱਚ ਦੋ ਸਿੱਖ ਪਲ ਰਹੇ ਆ, ਜਿਨ੍ਹਾਂ ਨੂੰ ਤੁਸੀਂ ਵੱਡੇ ਵੱਡੇ ਰੁਤਬੇ ਦਿੱਤੇ ਆ, ਜਿਹੜੀਆਂ ਤੇਰੇ ਰਾਜ ਦੀਆਂ ਗੱਲਾਂ ਖਾਲਸੇ ਤੱਕ ਪਹੁੰਚਾਉਂਦੇ ਆ। ਤੇ ਉਹ ਸਰਦਾਰ ਸ਼ਬੇਗ ਸਿੰਘ ਕੁਝ ਦਿਨ ਬਾਅਦ ਮੈਨੂੰ ਇਉਂ ਲੱਗਦਾ ਵੀ ਉਹਨੇ ਲਾਹੌਰ ਉੱਤੇ ਵੀ ਹਮਲਾ ਬੋਲਣਾ। ਉਸ ਵੇਲੇ ਉਹਨੂੰ ਸਿੱਖਾਂ ਉੱਤੇ ਸਖਤੀ ਕਰਨ ਦਾ ਸਮਾਂ ਮਿਲ ਗਿਆ। ਸਰਦਾਰ ਸ਼ਬੇਗ ਸਿੰਘ ਤੇ ਸ਼ਾਹਬਾਜ਼ ਸਿੰਘ ਨੂੰ ਉਸੇ ਵੇਲੇ ਆਪਣੇ ਦਰਬਾਰ ਵਿੱਚ ਬੁਲਾਇਆ। ਗੁਰੂ ਕੇ ਸਿੱਖੋ, ਦੋ ਜਿਹੜੇ ਗੁਣ ਵਾ, ਇਹ ਹਰ ਇੱਕ ਦੇ ਵੈਰੀ ਹੁੰਦੇ ਆ, ਇੱਕ ਅਕਲ ਤੇ ਇੱਕ ਹੁਸਨ।
ਹੁਸਨ।
ਇਹ ਪਰਮੇਸ਼ਰ ਦੋ ਗੁਣ ਕਿਸੇ ਕਿਸੇ ਨੂੰ ਦਿੰਦਾ। ਭਾਈ ਸ਼ਾਹਬਾਜ਼ ਸਿੰਘ ਕੋਲ ਦੋਵੇਂ ਗੁਣ ਸਨ, ਬੜਾ ਅਕਲਮੰਦ ਸੀ, ਬੜਾ ਸਿਆਣਾ ਸੀ ਤੇ ਬੜਾ ਸੋਹਣਾ ਸੀ।
ਸੱਚ ਹੈ। ਵਾਹ।
ਜਿਨ੍ਹਾਂ ਨੂੰ ਚਰਖੜੀਆਂ ਤੇ ਚਾੜ੍ਹਿਆ ਗਿਆ, ਜਿਨ੍ਹਾਂ ਦੇ ਬੰਦ ਬੰਦ ਕੱਟੇ, ਜਿਨ੍ਹਾਂ ਨੂੰ ਮੂੰਗਲੀਆਂ ਨਾਲ ਕੁੱਟ-ਕੁੱਟ ਕੇ ਸ਼ਹੀਦ ਕੀਤਾ, ਉਹ ਬੜੇ ਗਿਆਨਵੰਦ ਸਨ ਤੇ ਬੇਵਕੂਫ ਲੋਕਾਂ ਨੇ ਉਹਨਾਂ ਨੂੰ ਸ਼ਹੀਦ ਕੀਤਾ।
ਵਾਹਿਗੁਰੂ।
ਚਾਤਰਕ ਮੂਰਖ ਇੱਕ ਥਾਂ, ਦੋਵੇਂ ਦੁਖੀਏ ਰਹਿਣ। ਚਾਤਰ ਕਹਿੰਦਾ ਵੀ ਮੈਂ ਮੂਰਖ ਨੂੰ ਅਕਲ ਦੇ ਦਿਆਂ, ਇਹਨੂੰ ਦਾਨਾ ਬਣਾ ਦਿਆਂ, ਪਰ ਮੂਰਖ ਦੀ ਬਦਕਿਸਮਤੀ ਵੀ ਇਹ ਮੈਨੂੰ ਅਕਲ ਦਿੰਦਾ ਕਿਉਂ ਆ? ਚਾਤਰ ਮੂਰਖ ਇੱਕ ਥਾਂ, ਦੋਵੇਂ ਦੁਖੀਏ ਰਹਿਣ, ਭੂੰਡ ਗੋਹੇ ਨੂੰ ਫੋਲਦੇ ਤੇ ਭੌਰ ਫੁੱਲਾਂ ਤੇ ਬਹਿਣ। ਜਿਹੜਾ ਭੌਰੇ ਦਾ ਰੰਗ ਉਹ ਕਾਲਾ ਹੁੰਦਾ ਤੇ ਉਹਦੀ ਦੋਸਤੀ ਹੁੰਦੀ ਫੁੱਲ ਦੇ ਨਾਲ, ਤੇ ਜਿਹੜਾ ਭੂੰਡ ਹੁੰਦਾ ਉਹ ਗੋਲਡਨ ਜਿਹਾ ਹੁੰਦਾ, ਸੁਨਹਿਰੀ ਜਿਹਾ ਹੁੰਦਾ, ਬੜਾ ਸੋਹਣਾ ਹੁੰਦਾ, ਪਰ ਉਹਦੀ ਦੋਸਤੀ ਜਿਹੜੀ ਗੋਹੇ ਨਾਲ ਹੁੰਦੀ ਆ। ਭੌਰਾਂ ਭੂੰਡਾਂ ਦੋਸਤੀ ਇੱਕੋ ਜਿਹੀ ਗੂੰਜ, ਕੰਮੀਂ ਪਏ ਤਾਂ ਜਾਣੀਏ ਕੌਣ ਭੌਰਾ ਕੌਣ ਭੂੰਡ। ਪਰ ਇੱਥੇ ਗੱਲ ਸਿਧਾਂਤ ਦੀ ਹੈ, ਇੱਥੇ ਅਮਰ ਦੀ ਦਾਤ ਦੀ ਹੈ। ਉਹ ਭਾਈ ਸ਼ਬੇਗ ਸਿੰਘ ਦਾ ਪੁੱਤਰ ਸ਼ਾਹਬਾਜ਼ ਸਿੰਘ ਜਿਹੜਾ ਬੜਾ ਸੋਹਣਾ ਸੀ, ਉਹਨਾਂ ਨੂੰ ਉਸ ਭੁਝੰਗੀ ਦੇ ਦੋ ਗੁਣ ਉਹਦੇ ਕਿਤਨਾ ਵੈਰੀ ਬਣਦੇ ਆ। ਤੋ ਭਾਈ ਸ਼ਬੇਗ ਸਿੰਘ ਸ਼ਾਹਬਾਜ਼ ਸਿੰਘ ਨੂੰ ਜਦੋਂ ਸਿਪਾਹੀਆਂ ਨੇ ਜਾ ਕੇ ਸੂਬੇ ਦਾ ਹੁਕਮ ਸੁਣਾਇਆ, ਹੁਕਮ ਦੀ ਤਮੀਲ ਵਿੱਚ ਦਵੇਂ ਪਿਓ ਪੁੱਤਰ ਤੁਰ ਪਏ ਆ। ਔਰ ਉਹਨਾਂ ਵਾਸਤੇ ਕੋਈ ਨਵੀਂ ਗੱਲ ਨਹੀਂ ਸੀ। ਜੋ ਲਾਹੌਰ ਦਰਬਾਰ 'ਚ ਹੋ ਰਿਹਾ ਸੀ, ਖਬਰਾਂ ਉਹਨਾਂ ਨੂੰ ਵੀ ਪਹੁੰਚਦੀਆਂ ਸੀ। ਇਸ ਮਸਲੇ ਤੇ ਸਰਦਾਰ ਸ਼ਬੇਗ ਸਿੰਘ ਆਪਣੇ ਪੁੱਤਰ ਸ਼ਾਹਬਾਜ਼ ਨਾਲ ਹਰ ਰੋਜ਼ ਗੱਲ ਕਰਿਆ ਕਰਦਾ ਸੀ, ਬੇਟਾ, ਇਹ ਜਿਹੜੀਆਂ ਸ਼ਿਕਾਇਤਾਂ ਦਰਬਾਰ 'ਚ ਪਹੁੰਚ ਰਹੀਆਂ ਨਾ, ਲੱਗਦਾ ਵੀ ਇਹ ਹਨੇਰੀ ਸਾਡੇ ਤੇ ਝੁੱਲਣ ਵਾਲੀ ਆ।
ਤੇ ਆਪਾਂ ਗੁਰੂ ਗੋਬਿੰਦ ਸਿੰਘ ਦੇ ਸਿੰਘ ਆਂ, ਕੀ ਉਹ ਅੱਜ ਲਾਹੌਰ ਦਰਬਾਰ ਦੀ ਨੌਕਰੀ ਕਰਦੇ ਆ?
ਵਾਹ ਵਾਹ।
ਬੇਟਾ, ਜੇ ਕਿਤੇ ਇਹੋ ਜਿਹੀ ਕੋਈ ਗੱਲ ਬਣ ਗਈ ਨਾ, ਤੇ ਵੇਖੀਂ ਕਿਤੇ ਸਿੱਖੀ ਨੂੰ ਦਾਗ ਨਾ ਲਾ ਦੇਈਂ।
ਵਾਹਿਗੁਰੂ ਜੀ।
ਇਸ ਮਸਲੇ ਤੇ ਰੋਜ਼ ਆਪਣੇ ਪਿਓ ਪੁੱਤਰ ਗੱਲਾਂ ਕਰਿਆ ਕਰਦੇ ਸੀ। ਸਮਾਂ ਆ ਗਿਆ, ਦੋਵੇਂ ਪਿਓ ਪੁੱਤਰ ਉਸ ਯਹੀਆ ਖਾਨ ਦੇ ਦਰਬਾਰ 'ਚ ਪਹੁੰਚੇ ਆ। ਜਦੋਂ ਵੇਖਿਆ ਦਰਬਾਰੀਆਂ ਦਾ ਰੁੱਖ ਚੱਜ, ਸਾਰਿਆਂ ਦੇ ਮੱਥੇ ਉੱਤੇ ਤਿਊੜੀਆਂ ਪਈਆਂ ਹੋਈਆਂ। ਭਾਈ ਸ਼ਬੇਗ ਸਿੰਘ, ਸ਼ਾਹਬਾਜ਼ ਸਿੰਘ ਬੜੇ ਸਿਆਣੇ ਸਨ। ਉਹਨਾਂ ਨੂੰ ਪਛਾਣਦਿਆਂ ਕੋਈ ਬਹੁਤੀ ਦੇਰ ਨਾ ਲੱਗੀ ਕਿ ਇਹ ਹਨੇਰੀ ਸਾਡੇ ਤੇ ਉਹ ਝੁੱਲਣ ਵਾਲੀ ਹੈ। ਸਰਦਾਰ ਸ਼ਬੇਗ ਸਿੰਘ ਨੇ ਆਖਿਆ, ਖਾਨ ਬਹਾਦਰ, ਤੁਸੀਂ ਸਾਨੂੰ ਬੁਲਾਇਆ, ਅਸੀਂ ਤੁਹਾਡੇ ਹੁਕਮ ਦੀ ਤਮੀਲ ਵਿੱਚ ਹਾਜ਼ਰ ਹੋਏ ਹਾਂ, ਦੱਸੋ ਕੀ ਹੁਕਮ ਆ? 2-4 ਮਿੰਟ ਠਹਿਰ ਕੇ ਬੜਾ ਕੜਕ ਕੇ ਬੋਲਿਆ। ਉਹਨੇ ਆਖਿਆ, ਓ ਸ਼ਬੇਗ ਸਿੰਘਾ, ਲਾਹੌਰ ਦਰਬਾਰ ਤੁਹਾਡੇ ਉੱਤੇ ਬਹੁਤ ਖੁਸ਼ ਆ, ਤੁਹਾਡੇ ਤੇ ਕੋਈ ਗਿਲਾ ਨਹੀਂ। ਤੁਹਾਡੇ ਵੱਡ ਵਡੇਰੇ, ਸਾਡੇ ਵੱਡ ਵਡੇਰੇ ਰਲ ਕੇ ਪੰਜਾਬ ਦੀ ਸੇਵਾ ਕਰਦੇ ਰਹੇ ਆ, ਪਰ ਮੈਂ ਨਾ ਇਹ ਦੂਰੀ ਜਿਹੜੀ ਮਿਟ ਜਾਣੀ ਚਾਹੀਦੀ ਹੈ। ਮੈਂ ਤੇਰੇ ਕੋਲ ਅੱਜ ਕੋਈ ਮੰਗ ਮੰਗਣੀ, ਮੈਂ ਤੈਨੂੰ ਆਪਣੇ ਦਰਬਾਰ 'ਚ ਇਸ ਕਰਕੇ ਬੁਲਾਇਆ। ਸਰਦਾਰ ਸ਼ਬੇਗ ਸਿੰਘ ਨੇ ਆਖਿਆ, ਖਾਨ ਬਹਾਦਰ, ਤੁਹਾਡਾ ਹਰ ਹੁਕਮ ਮੰਨਣ ਨੂੰ ਤਿਆਰ ਹਾਂ, ਕਿਤੇ ਸਾਡੀ ਕੋਈ ਗੈਰਤ ਦਾ ਮਸਲਾ ਨਾ ਹੋਵੇ, ਸਾਡੀ ਕੋਈ ਅਣਖ ਦਾ ਮਸਲਾ ਨਾ ਹੋਵੇ, ਤੁਹਾਡਾ ਹਰ ਹੁਕਮ ਮੰਨਣ ਨੂੰ ਤਿਆਰ ਹਾਂ। ਉਹਨੇ ਆਖਿਆ, ਮੈਂ ਚਾਹੁੰਦਾ ਵੀ ਤੈਨੂੰ ਆਪਣੇ ਦਰਬਾਰ ਵਿੱਚ ਹੋਰ ਵੀ ਉੱਚਾ ਰੁਤਬਾ ਦਿੱਤਾ ਜਾਏ, ਪਰ ਇਹ ਦੂਰੀ ਮਿਟ ਜਾਣੀ ਚਾਹੀਦੀ ਆ। ਮੈਂ ਨਾ ਇਹਦੇ ਨਾਲ ਮੇਰੇ ਦਰਬਾਰੀ ਸਹਿਮਤ ਨਹੀਂ ਕਿ ਕੋਈ ਲਾਹੌਰ ਦਾ ਕੋਤਵਾਲ ਸਿੱਖ ਹੋਵੇ। ਮੈਂ ਤੈਨੂੰ ਬਾਰ-ਬਾਰ ਕਹਿ ਰਿਹਾ ਵੀ ਤੂੰ ਸਿੱਖੀ ਛੱਡ ਕੇ ਤੇ ਮੁਸਲਮਾਨ ਬਣ ਜਾ। ਸਰਦਾਰ ਸ਼ਬੇਗ ਸਿੰਘ ਨੇ ਆਖਿਆ, ਖਾਨ ਬਹਾਦਰ, ਤੁਸੀਂ ਮੌਕੇ ਦੇ ਹਾਕਮ ਜੇ, ਸ਼ਾਇਦ ਤੁਸੀਂ ਠੀਕ ਸੋਚਿਆ ਹੋਵੇ, ਪਰ ਧਰਮ ਮਜ਼ਹਬ ਹਰ ਇੱਕ ਨੂੰ ਆਪੋ ਆਪਣਾ ਪਿਆਰਾ।
ਸੱਚ ਹੈ।
ਅੱਲਾ ਦੀ ਮਰਜ਼ੀ ਸੀ ਕਿ ਤੁਹਾਡਾ ਜਨਮ ਮੁਸਲਮਾਨਾਂ ਦੇ ਘਰ ਹੋਵੇ, ਤੁਹਾਨੂੰ ਮੁਸਲਮਾਨਾਂ ਦੇ ਘਰ ਵਿੱਚ ਜਨਮ ਮਿਲਿਆ। ਮੇਰੇ ਅਕਾਲ ਪੁਰਖ ਦੀ ਮਰਜ਼ੀ ਸੀ ਮੈਂ ਸਿੱਖ ਹੋ ਕੇ ਜੀਵਾਂ, ਮੈਨੂੰ ਸਿੱਖਾਂ ਦੇ ਘਰ ਦਾ ਜਨਮ ਮਿਲਿਆ। ਖਾਨ ਬਹਾਦਰ, ਇਹ ਫੈਸਲੇ ਅਕਾਲ ਪੁਰਖ ਨੇ ਕਰ ਦਿੱਤੇ। ਤੇ ਨਾਲੇ ਇਹ ਧਰਮ ਤੇ ਮੇਰੀ ਜ਼ਿੰਦਗੀ ਹੈ, ਤੇ ਧਰਮ ਤੋਂ ਟੁੱਟ ਕੇ ਬੰਦਾ ਕਿਸ ਤਰ੍ਹਾਂ ਜੀਏਗਾ? ਉਹਨੇ ਆਖਿਆ, ਮੈਂ ਜੋ ਤੈਨੂੰ ਕਹਿਣਾ ਚਾਹੁੰਦਾ ਤੂੰ ਚੰਗੀ ਤਰ੍ਹਾਂ ਸੁਣ ਲਿਆ, ਪਰ ਮੈਨੂੰ ਇਹ ਨਹੀਂ ਪਤਾ ਵੀ ਸ਼ਬੇਗ ਸਿੰਘਾ ਤੂੰ ਕੀ ਕਹਿਣਾ ਚਾਹੁੰਦਾ। ਮੈਂ ਤਾਂ ਚਾਹੁੰਦਾ ਵੀ ਤੈਨੂੰ ਮੈਂ ਵੱਡੇ ਵੱਡੇ ਰੁਤਬੇ ਦਵਾਂ, ਪਰ ਤੂੰ ਕੀ ਚਾਹੁੰਦਾ? ਸਰਦਾਰ ਸ਼ਬੇਗ ਸਿੰਘ ਨੇ ਆਖਿਆ, ਖਾਨ ਬਹਾਦਰ, ਸਿੱਖੀ ਦੀਆਂ ਦੋ ਹੀ ਖਾਹਿਸ਼ਾਂ ਵਾਂ, ਅਣਖਾਂ ਦਾ ਜੀਵਨ ਤੇ ਮਰਦਾਂ ਦੀ ਮੌਤ। ਮੈਂ ਅਣਖ ਦਾ ਜੀਵਨ ਜੀ ਕੇ ਤੇ ਮਰਦਾਂ ਦੀ ਮੌਤ ਮਰਨੀ ਚਾਹੁੰਦਾ। ਮੇਰੇ ਗੁਰੂ ਗੋਬਿੰਦ ਸਿੰਘ ਨੇ ਇਹੋ ਸਿਖਾਇਆ।
ਜੀਓ।
ਉਸ ਵੇਲੇ ਬੜੇ ਠੰਮੇ ਨਾਲ ਯਹੀਆ ਖਾਨ ਕਹਿਣ ਲੱਗਾ, ਉਹ ਤੁਹਾਡੇ ਵੱਡ ਵਡੇਰੇ ਲਾਹੌਰ ਦਰਬਾਰ ਦੀ ਨੌਕਰੀ ਕਰਦੇ ਆ ਤੇ ਤੂੰ ਕੋਈ ਸੂਬੇਦਾਰ ਦੀ ਗੱਲ ਮੰਨਣ ਨੂੰ ਤਿਆਰ ਨਹੀਂ। ਉਹਨੇ ਆਖਿਆ, ਤੁਸੀਂ ਠੀਕ ਆਖਿਆ, ਨੌਕਰੀ ਕਰਨੀ, ਆਪਣੇ ਪੇਟ ਦੀ ਪੂਰਤੀ ਵਾਸਤੇ ਕੰਮ ਕਰਨਾ ਕੋਈ ਮਾੜਾ ਨਹੀਂ, ਪਰ ਇਹਦੇ ਇਜ ਵਿੱਚ ਮੈਂ ਆਪਣਾ ਧਰਮ ਤਿਆਗ ਦਿਆਂ, ਤੂੰ ਇਹ ਕਿਸ ਤਰ੍ਹਾਂ ਸੋਚ ਲਿਆ? ਉਹਨੇ ਆਖਿਆ, ਜਿਨ੍ਹਾਂ ਦੇ ਤੁਸੀਂ ਬੰਦ ਬੰਦ ਕੱਟੇ, ਜਿਨ੍ਹਾਂ ਦੀਆਂ ਖੋਪਰੀਆਂ ਲਾਹੀਆਂ, ਅਸੀਂ ਉਹਨਾਂ ਦੇ ਹੀ ਭਰਾ ਵਾਂ। ਤੂੰ ਜਿੰਨਾ ਮਰਜ਼ੀ ਜ਼ੁਲਮ ਕਰਕੇ ਵੇਖ ਲਾ, ਤੂੰ ਸਾਡੇ ਅੰਦਰੋਂ sikhi ਨਹੀਂ ਕੱਢ ਸਕਦਾ। sikhi ਸਾਡੀ ਜਿੰਦ ਜਾਨ ਹੈ। ਜਿਸ ਤਰ੍ਹਾਂ ਮੱਛੀ ਪਾਣੀ ਤੋਂ ਬਿਨਾਂ ਨਹੀਂ ਬਚਦੀ, ਸਿੱਖ sikhi ਤੋਂ ਬਿਨਾਂ ਨਹੀਂ ਬਚਦਾ। ਜਿਸ ਤਰ੍ਹਾਂ ਚਕੋਰ ਚੰਦ ਤੋਂ ਬਿਨਾਂ ਇੱਕ ਪਲ ਨਹੀਂ ਰਹਿ ਸਕਦੀ, ਸਿੱਖ ਦਾ ਜੀਵਨ ਵੀ ਇਹੋ ਜਿਹਾ ਹੈ। ਸ਼ਬੇਗ ਸਿੰਘ ਨੇ ਆਖਿਆ, ਓ ਯਹੀਆ ਖਾਨ, ਅਸੀਂ ਤੇਰਾ ਗਵਾਇਆ ਕੀ ਆ? ਸਾਨੂੰ ਤਸੀਹੇ ਕਾਹਤੋਂ ਦੇ ਰਹੇ ਆ? ਉਹਨੇ ਆਖਿਆ, ਤੁਸੀਂ ਸ਼ਾਹੀ ਕਾਜੀ ਦਾ ਹੁਕਮ ਨਹੀਂ ਮੰਨਿਆ। ਮੈਨੂੰ ਉਹਨੇ ਦੱਸਿਆ ਵੀ ਮੇਰੇ ਪਿਤਾ ਨੂੰ ਪਿਸ਼ਾਬ ਦਾ ਬੰਨ੍ਹ ਪੈ ਗਿਆ, ਤੈਨੂੰ ਦਵਾਈ ਲੈਣ ਘੱਲਿਆ ਤੇ ਤੂੰ ਉਹਦੇ ਸਿਰ 'ਚ ਜੁੱਤੀਆਂ ਮਾਰੀਆਂ। ਓਏ, ਬੰਨ੍ਹ ਦਾ ਇਲਾਜ ਜੁੱਤੀਆਂ ਹੁੰਦੀਆਂ? ਸ਼ਾਇਦ ਉਹ ਬਚ ਜਾਂਦਾ, ਪਰ ਤੂੰ ਮੇਰੇ ਪਿਓ ਨੂੰ ਛਿੱਤਰ ਮਾਰ ਮਾਰ ਕੇ ਮਾਰਿਆ। ਹੁਣ ਤੇਰੇ ਸਾਹਮਣੇ ਇੱਕੋ ਹੀ ਸਵਾਲ ਆ, ਜਾਂ ਤੇ ਮੁਸਲਮਾਨ ਹੋਣ ਨੂੰ ਤਿਆਰ ਹੋ ਜਾ ਤੇ ਜਾਂ ਫਿਰ ਤੈਨੂੰ ਪਤਾ ਜਿਹੜਾ ਲਾਹੌਰ ਦਰਬਾਰ ਵਿੱਚ ਆ ਗਿਆ, ਉਹ ਕਦੇ ਵਾਪਸ ਨਹੀਂ ਗਿਆ। ਸਰਦਾਰ ਸ਼ਬੇਗ ਸਿੰਘ ਨੇ ਆਖਿਆ, ਓਏ ਯਹੀਆ ਖਾਂ, ਤੈਨੂੰ ਤੇ ਅਜੇ ਕੱਲ੍ਹ ਤਖਤ ਨਸੀਬ ਹੋਇਆ, ਤੇਰਾ ਪਿਓ ਟਿੱਲ ਲਾ ਕੇ ਜ਼ਕਰੀਆ ਮਰ ਗਿਆ। ਜੇ ਤੇ ਇੱਕ ਵੀ ਸਿੱਖ ਨੂੰ sikhi ਤੋਂ ਤੁਸੀਂ ਡੁਲਾਇਆ ਤੇ ਗੱਲ ਕਰਨੀ ਤੇ ਐਵੇਂ ਟੱਕਰਾਂ ਨਾ ਮਾਰ।
ਵਾਹ ਵਾਹ।
ਅਸੀਂ ਉਹਨਾਂ ਦੇ ਭਰਾ ਵਾਂ। ਤੂੰ ਸਾਡੇ ਤੇ ਜ਼ੁਲਮ ਕਰਕੇ ਵੇਖ ਲਾ, ਅਸੀਂ ਗੁਰੂ ਦੀ sikhi ਨਹੀਂ ਛੱਡਾਂਗੇ। ਸ਼ਾਹੀ ਕਾਜੀ ਵੱਲੇ ਵੇਖਿਆ, ਉਹਨੇ ਹੁਕਮ ਸੁਣਾਇਆ ਵੀ ਇਹਨਾਂ ਦਵਾਂ ਕਾਫਰਾਂ ਨੂੰ ਚਰਖੜੀ ਉੱਤੇ ਚਾੜ੍ਹ ਦਿੱਤਾ ਜਾਵੇ।
ਵਾਹਿਗੁਰੂ ਜੀ।
ਗੁਰੂ ਕੇ ਸਿੱਖੋ, ਉਸ ਵੇਲੇ ਚਰਖੜੀ, ਜਿਹਨੂੰ ਇੰਗਲਿਸ਼ ਵਿੱਚ ਟਰਨਿੰਗ ਵੀਲ ਕਹਿੰਦੇ, ਦੋ ਚੱਕਰ ਹੁੰਦੇ ਆ, ਇੱਕ ਉੱਤੇ ਦੰਦੇ ਵੈਲਡਿੰਗ ਕੀਤੇ ਹੁੰਦੇ ਆ, ਦੂਜਾ ਚੱਕਰ ਖਾਲੀ ਹੁੰਦਾ। ਉਹਨਾਂ ਦਵਾਂ ਨੂੰ ਲਾਗੇ ਲਿਆਂਦਾ ਜਾਂਦਾ, ਬੰਦੇ ਨੂੰ ਉੱਤੇ ਬੰਨ੍ਹ ਦਿੱਤਾ ਜਾਂਦਾ, ਬੰਦਾ ਵੀ ਕਮਾਨ ਵਰਗਾ ਹੋ ਜਾਂਦਾ। ਜਦੋਂ ਉਹਨੂੰ ਗੇੜਿਆ ਜਾਂਦਾ ਲਾਗੇ ਕਰਕੇ, ਫਿਰ ਉਹ ਜਿਹੜੇ ਦੰਦੇ ਆ ਸਰੀਰ ਵਿੱਚ ਖੁੱਭ ਖੁੱਭ ਕੇ ਤੇ ਕਿਸ ਤਰ੍ਹਾਂ ਬੰਦੇ ਦਾ ਹਾਲ ਕਰਦੇ ਆ।
ਵਾਹਿਗੁਰੂ ਜੀ।
ਦਵਾਂ ਪਿਓ ਪੁੱਤਰਾਂ ਨੂੰ ਚਰਖੜੀ ਤੇ ਚਾੜ੍ਹਨ ਦਾ ਹੁਕਮ ਦੇ ਦਿੱਤਾ। ਆਖਰ ਕਾਜੀ ਨੇ ਚਾਲ ਚੱਲੀ। ਜਦੋਂ ਕੋਈ ਉਹਨਾਂ ਦਾ ਯਤਨ ਸਫਲਾ ਨਾ ਹੋ ਸਕਿਆ, ਉਸ ਵੇਲੇ ਯਹੀਆ ਖਾਨ ਨੇ ਸ਼ਾਬਾਸ਼ ਸਰਦਾਰ ਸ਼ਬੇਗ ਸਿੰਘ ਨੂੰ ਆਪਣੇ ਦਰਬਾਰ ਵਿੱਚ ਬੁਲਾਇਆ।
ਤੇ ਬੜੇ ਪਿਆਰ ਦੇ ਨਾਲ ਕੋਲ ਬਿਠਾਇਆ, ਬੜੀ ਇੱਜ਼ਤ ਦੇ ਨਾਲ। ਇਹੋ ਜਿਹਾ ਪਿਆਰ ਸੀ ਜਿਸ ਤਰ੍ਹਾਂ ਕੋਈ ਸ਼ਿਕਾਰੀ ਸ਼ਿਕਾਰ ਨੂੰ ਫਾਹੁਣ ਵਾਸਤੇ ਨਿਮਰਤਾ ਵਿਖਾਉਂਦਾ, ਜਿਸ ਤਰ੍ਹਾਂ ਕੋਈ ਮਾਹੀਗੀਰ ਮੱਛੀ ਨੂੰ ਮਾਸ ਦਾ ਟੁਕੜਾ ਲਾ ਕੇ ਉਹਨੂੰ ਫਸਾਉਣਾ ਚਾਹੁੰਦਾ, ਇਸੇ ਤਰ੍ਹਾਂ ਦਾ ਪਿਆਰ ਸੀ। ਉਹਨੇ ਆਖਿਆ, ਓ ਸ਼ਬੇਗ ਸਿੰਘਾ, ਮੈਂ ਚਾਹੁੰਦਾ ਵੀ ਮੈਂ ਤੈਨੂੰ ਵੱਡੇ ਰੁਤਬੇ ਦੇਵਾਂ, ਧਨ ਜਗੀਰਾਂ ਮੇਰੀ ਜੇਬ ਵਿੱਚ ਮਾਲ ਧਨ, ਜੀ ਕਰਦਾ ਤੇਰੇ ਉੱਤੋਂ ਵਾਰ ਦਿਆਂ, ਪਰ ਤੂੰ ਕੀ ਚਾਹੁੰਦਾ, ਤੈਨੂੰ sikhi ਵਿੱਚੋਂ ਮਿਲੇਗਾ ਕੀ? ਤੇ ਨਾਲੇ ਜਿਹੜਾ ਪੁੱਤਰ ਤੇਰਾ ਜਿਹਦੇ ਤੂੰ ਮਾਣ ਕਰਦਾ ਸਾ ਸ਼ਬਾਜ਼ ਸਿੰਘ, ਉਹ ਤਸੀਹੇ ਸਹਾਰ ਨਹੀਂ ਸਕਿਆ ਤੇ ਉਹਨੇ ਗੁਰੂ ਗੋਬਿੰਦ ਸਿੰਘ ਦੀ sikhi ਤਿਆਗਣ ਦਾ ਪ੍ਰਣ ਕਰ ਲਿਆ। ਇੱਕ ਵਾਰ ਤੇ ਮਨ ਨੂੰ ਝਟਕਾ ਲੱਗਾ, ਪਰ ਗੁਰੂ ਦੇ ਉੱਤੇ ਭਰੋਸਾ ਸੀ ਵੀ ਮੇਰਾ ਪੁੱਤਰ sikhi ਤੋਂ ਮੁਨਕਰ ਹੋ ਜਾਏ, ਹੋ ਨਹੀਂ ਸਕਦਾ। ਉਸ ਵੇਲੇ ਸਰਦਾਰ ਸ਼ਬੇਗ ਸਿੰਘ ਨੇ ਆਖਿਆ, ਓ ਯਹੀਆ ਖਾਨ, ਤੂੰ ਬਹੁਤ ਵੱਡਾ ਝੂਠ ਮਾਰਿਆ, ਰੱਬ ਜਿੱਡਾ ਝੂਠ ਮਾਰਿਆ। ਮੇਰਾ ਪੁੱਤਰ ਬੇਰਾ ਬੇਰਾ ਹੋ ਸਕਦਾ, ਪੁਰਜਾ ਪੁਰਜਾ ਕੱਟਿਆ ਜਾ ਸਕਦਾ, ਪਰ ਉਹ sikhi ਤੋਂ ਆਪਣਾ ਕਦੇ ਮੂੰਹ ਨਹੀਂ ਮੋੜੇਗਾ।
ਸੱਚ ਹੈ।
ਮੈਂ ਜੰਮਿਆ ਪਾਲਿਆ, ਮੈਂ ਉਹਨੂੰ ਪੜ੍ਹਾਈ ਕਰਾਈ, ਮੇਰੇ ਹੱਥਾਂ 'ਚ ਪਲਿਆ। ਉਹ sikhi ਵਿੱਚ ਕਿੰਨਾ ਮਜ਼ਬੂਤ ਆ, ਜਿੰਨਾ ਪਿਓ ਜਾਣਦਾ ਉਹ ਤੂੰ ਨਹੀਂ ਜਾਣਦਾ। ਉਸ ਵੇਲੇ ਸਰਦਾਰ ਸ਼ਬਾਜ਼ ਸਿੰਘ, ਉਹਦੇ ਪੁੱਤਰ ਨੂੰ ਬੁਲਾਇਆ ਗਿਆ, ਸਾਹਮਣੇ ਆਇਆ, ਫਤਿਹ ਬੁਲਾਈ। ਸਰਦਾਰ ਸ਼ੇਰ ਸਿੰਘ ਨੇ ਆਖਿਆ, ਪੁੱਤਰ ਸ਼ਾਹਬਾਜ਼ ਸਿੰਘ, ਇਹ ਲੋਕ ਕੀ ਆਂਹਦੇ ਵੀ ਤੇਰਾ ਪੁੱਤਰ sikhi ਤੋਂ ਮੂੰਹ ਮੋੜ ਗਿਆ ਏ, ਕਸ਼ਟ ਨਹੀਂ ਸਹਾਰ ਸਕਿਆ? ਉਹਨੇ ਆਖਿਆ, ਪਿਤਾ ਜੀ, ਇਹਨਾਂ ਬਹੁਤ ਵੱਡਾ ਝੂਠ ਮਾਰਿਆ ਤੇ ਜਿੰਨਾ ਝੂਠ ਵੱਡਾ ਮਾਰਨ ਇਹਨਾਂ ਵਾਸਤੇ ਓਨਾ ਹੀ ਥੋੜ੍ਹਾ। ਪਿਤਾ ਜੀ, ਮੈਂ ਗੁਰੂ ਗੋਬਿੰਦ ਸਿੰਘ ਦਾ ਸਿੰਘ ਹਾਂ, ਮੈਂ ਅੰਮ੍ਰਿਤਧਾਰੀ ਸਿੱਖ ਹਾਂ। ਮੇਰਾ ਇਹ ਬੰਦ ਬੰਦ ਕੱਟ ਦੇਣ, ਮੈਂ sikhi ਤੋਂ ਕਦੇ ਮੂੰਹ ਨਹੀਂ ਮੋੜੂੰਗਾ।
ਵਾਹ।
ਗੁਰੂ ਕੇ ਸਿੱਖੋ, ਦੋਵਾਂ ਪਿਓ ਪੁੱਤਰਾਂ ਨੂੰ ਕਿਸ ਤਰ੍ਹਾਂ ਦੋਵੇਂ ਪਿਓ ਪੁੱਤਰ ਸ਼ੇਰਾਂ ਵਾਂਗ ਡਟ ਕੇ ਖਲੋਤੇ ਆ ਤੇ ਸਰਦਾਰ ਸ਼ਾਹਬਾਜ਼ ਸਿੰਘ ਜਿਹੜਾ 17 ਕੁ ਵਰ੍ਹੇ ਦੀ ਜਿਹਦੀ ਉਮਰ ਸੀ, ਭਰੇ ਦਰਬਾਰ ਵਿੱਚ ਜਿਸ ਤਰ੍ਹਾਂ ਯਹੀਆ ਖਾਨ ਦੇ ਦਰਬਾਰ ਵਿੱਚ ਉਹ ਬਿਆਨ ਕਰ ਰਿਹਾ sikhi ਦੇ ਬਾਰੇ, ਇਹ ਅਸਮਾਨ ਧਰਤੀ ਤੇ ਡਿੱਗ ਸਕਦਾ ਹੈ, ਸੱਤ ਸਮੁੰਦਰ ਸੁੱਕ ਸਕਦੇ ਆ, ਪਰ ਤੇਰਾ ਪੁੱਤਰ sikhi ਨੂੰ ਤਿਆਗ ਦੇ, ਇਹ ਕਦਾਚਿਤ ਨਹੀਂ ਹੋ ਸਕਦਾ।
ਸੱਚ ਹੈ।
ਜਦੋਂ ਹਰ ਹਰਬ ਕਾ ਹਰਬਾ ਵਰਤ ਕੇ ਵੇਖ ਲਿਆ, ਵਾਹ, ਗੁਰੂ ਕੇ ਸਿੱਖ sikhi ਤੋਂ ਨਾ ਡੋਲੇ। ਫਿਰ ਉਹਨੂੰ ਨਖਾਸ ਚੌਂਕ ਦੇ ਵਿੱਚ ਖਿਲਾਰ ਕੇ ਕਿਸ ਤਰ੍ਹਾਂ ਕਤਲ ਕੀਤਾ ਔਰ ਉਹਨਾਂ ਦੱਸ ਦਿੱਤਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ sikhi ਇਸ ਤਰ੍ਹਾਂ ਕਮਾਈ ਦੀ ਆ। ਉਹਨਾਂ ਦੇ ਜੀਵਨ ਤੋਂ ਸਾਨੂੰ ਇਹ ਪ੍ਰੇਰਨਾ ਲੈਣੀ ਚਾਹੀਦੀ ਆ।